ਅੰਮ੍ਰਿਤਸਰ ਵਿਖੇ ਭੀਮ ਐਕਸ਼ਨ ਕਮੇਟੀ ਵੱਲੋਂ ਸੰਵਿਧਾਨ ਬਚਾਓ ਦੇਸ਼ ਬਚਾਓ ਦਾ ਨਾਅਰਾ ਬੁਲੰਦ ਕਰਦਿਆਂ ਚੇਤਨਾ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਤੇ ਆਰਐਸਐਸ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਭੀਮ ਐਕਸ਼ਨ ਕਮੇਟੀ ਦੇ ਆਗੂ ਨਿਤਿਨ ਭੀਮ ਤੇ ਪ੍ਰਬੋਧ ਅੰਬੇਦਕਰ ਨੇ ਕਿਹਾ ਕਿ 2024 ਦੀਆਂ ਚੋਣਾਂ ਨੂੰ ਲੈ ਕੇ ਜੇਕਰ ਹੁਣ ਵੀ ਬਹੁਜਨ ਸਮਾਜ ਨਾ ਜਾਗਿਆ ਤਾਂ ਇੱਕ ਵਾਰ ਫਿਰ ਤੋਂ ਹਿੰਦੂ ਰਾਸ਼ਟਰ ਦੀ ਮੰਗ ਕਰਨ ਵਾਲੀ ਸਰਕਾਰ ਸੱਤਾ ਵਿੱਚ ਆ ਮਨੂਵਾਦੀ ਸੋਚ ਨਾਲ ਸਾਡੇ ਸੰਵਿਧਾਨ ਤੇ ਦਲਿਤ ਲੋਕਾਂ ਨਾਲ ਧੱਕੇਸ਼ਾਹੀ ਕਰੇਗੀ, ਕਿਉਂਕਿ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਵੱਲੋਂ ਭਾਰਤੀ ਸੰਵਿਧਾਨ ਵਿੱਚ ਜੋ ਹੱਕ ਸਾਡੇ ਸਮਾਜ ਦੇ ਲੋਕਾਂ ਨੂੰ ਦਿੱਤੇ ਗਏ ਹਨ, ਉਸ ਤੋਂ ਸਾਨੂੰ ਵਾਂਝਾ ਕਰਨ ਲਈ ਤੇ ਮਨੂਵਾਦੀ ਕਾਨੂੰਨ ਲਾਗੂ ਕਰਨ ਸੰਬੰਧੀ ਜੋ ਨੀਤੀ ਤਿਆਰ ਕੀਤੀ ਜਾ ਰਹੀ ਹੈ, ਉਸ ਨਾਲ ਸਾਡੇ ਸਮਾਜ ਤੇ ਸੰਵਿਧਾਨ ਨੂੰ ਵੱਡਾ ਖਤਰਾ ਹੈ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਬਹੁਜਨ ਚੇਤਨਾ ਮਾਰਚ ਚੱਲ ਰਿਹਾ ਜੀ, ਸੰਵਿਧਾਨ ਬਚਾਓ ਦੇਸ਼ ਬਚਾਓ, ਔਰ ਤੀਸਰਾ ਮਾਰਚ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ, ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਨਿਕਾਲਿਆ ਜਾ ਰਿਹਾ। ਔਰ ਮੋਟਿਵ ਇੱਕੋ ਹੈਗਾ ਕਿ ਬਹੁਜਨਾਂ ਨੂੰ, 85% ਨੂੰ, ਮੂਲ ਨਿਵਾਸੀਆਂ ਨੂੰ ਇਹ ਸੁਚੇਤ ਕਰਨ ਲਈ ਕਿ ਮਈ ਅਪ੍ਰੈਲ ਦੇ ਵਿੱਚ 2024 ਭਾਰਤੀ ਲੋਕਤੰਤਰ ਦਾ ਇਲੈਕਸ਼ਨ ਹੈਗਾ ਔਰ ਕਿਸੇ ਤਰੀਕੇ ਆਰਐਸਐਸ ਨੂੰ, ਭਾਜਪਾ ਨੂੰ, ਇਸ ਨਿਜ਼ਾਮ ਨੂੰ ਜੇ ਹਰਾਉਣਾ ਹੈ ਤੇ ਵੋਟ ਹੀ ਇੱਕ ਤਰੀਕਾ ਹੈਗਾ। ਔਰ ਬਹੁਜਨਾਂ ਨੂੰ ਸਿਰਫ ਇਸ ਜਗਾਉਣ ਲਈ ਕਿ ਜੇ 6 ਮਹੀਨੇ ਬਾਅਦ ਵੀ ਭਾਜਪਾ ਦਾ ਇਹ ਨਿਜ਼ਾਮ ਵਾਪਸ ਆਉਂਦਾ ਵਾ ਤੇ ਇਸ ਮੁਲਕ ਦੇ ਵਿੱਚ ਮਨੂ ਸਮ੍ਰਿਤੀ ਲਾਗੂ ਹੋ ਜੂਗੀ। ਉਹ ਸਾਫ਼-ਸਾਫ਼ ਬੋਲ ਰਹੇ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਕਰ ਰਹੇ ਆ। ਔਰ ਬਹੁਜਨਾਂ ਨੂੰ ਇਹ ਯਾਦ ਕਰਾਉਣ ਲਈ ਕਿ ਘਰ ਘਰ ਜਾਣ, ਨੀਲੇ ਝੰਡੇ ਥੱਲੇ ਆਉਣ ਔਰ ਵੋਟ ਦਾ ਅਧਿਕਾਰ ਜਿਹੜਾ ਜਿਹੜਾ ਮਿਲਿਆ ਉਹਨੂੰ ਐਕਸਰਸਾਈਜ਼ ਕਰਨ ਔਰ ਕਿਸੇ ਤਰੀਕੇ ਇਸ ਨਿਜ਼ਾਮ ਨੂੰ ਜਿਹੜਾ ਇਸ ਮੁਲਕ ਦੇ ਸੱਤਾ ਤੋਂ, ਦਿੱਲੀ ਤੋਂ, ਗਲਿਆਰੇ ਚੋਂ ਪੱਟ ਮਾਰਨ ਦੀ ਜ਼ਰੂਰਤ ਹੈਗੀ ਹੈ। 85% ਨੂੰ ਇਕੱਠੇ ਹੋਣਾ ਪੈਣਾ।
ਪ੍ਰਧਾਨ ਜੀ, ਲਗਾਤਾਰ ਤੁਹਾਡੇ ਵੱਲੋਂ ਜਿਹੜੇ ਮਾਰਚ ਜਿਹੜੇ ਕੱਢੇ ਜਾ ਰਹੇ ਨੇ ਤੇ ਕਿਹੋ ਜਿਹਾ ਤੁਹਾਨੂੰ ਆਪਣੇ ਸਮਾਜ ਵੱਲੋਂ, ਟੋਟਲ ਬਹੁਜਨ ਸਮਾਜ ਵੱਲੋਂ ਕਿਹੋ ਜਿਹਾ ਸਾਥ ਮਿਲ ਰਿਹਾ ਜੀ?
ਦੇਖੋ, ਹੌਲੀ ਹੌਲੀ ਕਾਰਵਾਂ ਅੱਗੇ ਜਾ ਰਿਹਾ। ਸੋਸ਼ਲ ਮੀਡੀਆ ਦਾ ਫਾਇਦਾ ਚੱਕਣ ਦੀ ਕੋਸ਼ਿਸ਼ 'ਚ ਹੈਗੇ ਆਪਾਂ ਕਿ ਜੇ 100 ਬੰਦਾ ਵੀ ਸੜਕ ਤੇ ਆਉਂਦਾ ਤੇ ਹਜ਼ਾਰਾਂ ਲੱਖਾਂ ਤੱਕ ਸੰਦੇਸ਼ ਜਾਂਦਾ। ਅੱਜ ਭੀਮ ਆਰਮੀ ਆਈ ਹੈ ਚੇਤਨਾ ਮਾਰਚ ਦੇ ਵਿੱਚ, ਭੀਮ ਆਰਮੀ ਦੇ ਜ਼ਿਲ੍ਹਾ ਪ੍ਰਧਾਨ ਪ੍ਰਮੋਦ ਅੰਬੇਦਕਰਵਾਦੀ ਨਾਲ ਨੇ ਜੀ, ਸਮੂਹ ਟੀਮ ਆਈ ਹੈ, ਭੈਣਾਂ ਆਈਆਂ ਵਾ, ਯੋਗਦਾਨ ਮਿਲ ਰਿਹਾ। ਪਰ ਬਹੁਜਨਾਂ ਨੂੰ ਇੱਕ ਬਾਰ-ਬਾਰ ਬੇਨਤੀ ਕਰਾਂਗੇ ਕਿ ਬਹੁਜਨ ਆਗੂਆਂ ਨੂੰ ਸੜਕ ਤੇ ਆਉਣਾ ਪਏਗਾ, 15-20% ਸੜਕ ਰੱਖਣੀ ਪਏਗੀ, 70-80% ਫੇਸਬੁੱਕ ਚੱਲ ਸਕਦਾ, ਪਰ ਆਪਣਾ ਕੀਮਤੀ ਸਮਾਂ ਸੜਕ ਤੇ ਲਿਆਓ, ਘਰ ਘਰ ਦੇ ਦਰਵਾਜ਼ੇ ਖੜਕਾਓ ਔਰ ਦੱਸੋ ਕਿ ਮਨੂ ਸਮ੍ਰਿਤੀ ਕਾਲੀ ਕਿਤਾਬ ਜਿਹੜੀ ਹੈ, ਜਿਹਨੂੰ ਇਹ ਲਾਗੂ ਕਰਾਉਣਾ ਚਾਹ ਰਹੀ ਆਰਐਸਐਸ ਭਾਜਪਾ, ਇਹਦੇ ਮਾਇਨੇ ਕੀ ਨੇ ਬਹੁਜਨਾਂ ਲਈ। 75 ਸਾਲਾਂ 'ਚ ਜਿੱਥੇ ਵੀ ਪਹੁੰਚੇ ਹਾਂ, 26 ਜਨਵਰੀ 1950 ਨੂੰ ਜਿਹੜੀ ਆਜ਼ਾਦੀ ਮਿਲੀ ਸਾਨੂੰ, ਸਾਡੀ ਦੀਵਾਲੀ ਜਿਹੜੀ ਉਹ 26 ਜਨਵਰੀ 1950 ਹੈ, ਪਰ ਉਹ ਅੱਜ ਵੱਡੇ ਖਤਰੇ 'ਚ ਹੈਗੀ ਆ ਔਰ 4 ਮਹੀਨੇ ਦਾ ਸਮੇਂ ਹੈਗਾ, ਬਹੁਤ ਘੱਟ ਸਮਾਂ ਰਹਿ ਗਿਆ। ਕਿਸੇ ਤਰੀਕੇ ਭਾਜਪਾ ਮੁਕਤ, ਆਰਐਸਐਸ ਮੁਕਤ ਇਹ ਭਾਰਤ ਬਣਾਉਣਾ ਜ਼ਰੂਰਤ ਹੈ।
ਪ੍ਰਧਾਨ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਆ ਐਸਸੀ ਭਾਈਚਾਰੇ ਦੀ ਆਬਾਦੀ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਆ ਯੂਥ ਨੂੰ, ਨੌਜਵਾਨ ਨੂੰ?
ਬੜੇ ਪੱਧਰ ਤੇ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਕਿ ਜਿੱਦਾਂ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ, ਪਹਿਲਾਂ ਉਹਨਾਂ ਦਾ ਧੰਨਵਾਦ ਹੈ, ਜਨਗਣਨਾ ਕਰਾਈ ਔਰ ਮਾਨਯਵਰ ਕਾਂਸ਼ੀ ਰਾਮ ਜੀ ਦੀ ਸੋਚ ਨੂੰ ਜ਼ਮੀਨ ਤੇ ਲਿਆਂਦਾ, ਜਿਸਕੀ ਜਿਤਨੀ ਸੰਖਿਆ ਭਾਰੀ ਉਸਕੀ ਉਤਨੀ ਹਿੱਸੇਦਾਰੀ। ਦੇਖੋ, ਅੱਜ ਆਪਣਾ ਰਾਜ ਆਪਣੇ ਸਮਾਜ ਤੋਂ ਨਿਤਿਸ਼ ਕੁਮਾਰ ਜੀ ਹੈਗੇ ਆ ਤੇ ਸੋਚਿਆ ਵੀ ਅਗਲੇ ਨੇ ਔਰ 85 75% ਰਿਜ਼ਰਵੇਸ਼ਨ ਕਰਤੀ ਗਈ। ਅੱਜ ਸਮੂਹ ਬਹੁਜਨ ਸਮਾਜ ਇਹ ਮੰਗ ਕਰ ਰਿਹਾ ਕਿ ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚ ਜਨਗਣਨਾ ਹੋਵੇ ਔਰ ਸਾਡੀ ਜਿਹੜੀ ਸੰਖਿਆ ਸਾਡੇ ਹਿਸਾਬ ਦੇ ਨਾਲ ਦਿੱਤੀ ਜਾਵੇ। ਰਿਜ਼ਰਵੇਸ਼ਨ ਸਾਡਾ ਸੰਵਿਧਾਨਿਕ ਹੱਕ ਹੈਗਾ, ਜਿਹੜਾ ਕੰਮ ਵਾਲੀਆਂ ਭੈਣਾਂ, ਖੇਤ ਮਜ਼ਦੂਰ, ਚੌਂਕ ਮਜ਼ਦੂਰ, ਗਰੀਬ ਤਬਕਾ, ਹਾਸ਼ੀਏ ਦਾ ਸਮਾਜ ਜਿਹੜਾ ਉਹਦੇ ਮੌਕੇ ਪ੍ਰੋਵਾਈਡ ਕਰਦਾ, ਬਰਾਬਰੀ ਦੇ ਮੌਕੇ ਨੇ ਤਾਂ ਅਮੀਰ ਧਨਾਢ ਸਰਮਾਏਦਾਰ ਤੇ ਉਹ ਮੌਕੇ ਕਦੀ ਬਣਨ ਹੀ ਨਾ ਦੇਣ। ਰਿਜ਼ਰਵੇਸ਼ਨ ਖੈਰਾਤ ਨਹੀਂ ਹੈਗੀ, ਸਾਡਾ ਸੰਵਿਧਾਨਿਕ ਹੱਕ ਹੈਗਾ ਔਰ ਅੱਜ ਆਪਾਂ ਪੰਜਾਬ ਤੋਂ ਵੀ ਉਮੀਦ ਕਰਾਂਗੇ 75% ਰਿਜ਼ਰਵੇਸ਼ਨ ਮੇਕ ਸ਼ੋਰ ਕੀਤੀ ਜਾਵੇ।
भीम आर्मी आज़ाद समाज पार्टी का जिला अध्यक्ष हूँ और हम ये संविधान बचाओ देश बचाओ के उपलक्ष्य में हम निकाले ये मार्च और मार्च हमारे लोग बहुत साथ दे रहे हैं और अच्छा हमको परिणाम मिल रहा है। सो साथियों से यही निवेदन है कि संविधान बचाओ देश बचाओ का नारा हमको बुलंद करना है, अपना संविधान बचाना है, अपने संविधान पे आँच नहीं आने देनी है। सर कटाएंगे लेकिन सर झुकाएंगे नहीं, जो भी हो हमको संविधान बचाना है। और 2024 के इलेक्शन हम मोदी को हरा के ही रहेंगे, क्योंकि ये लोग मनुस्मृति लागू करना चाहते हैं, जो कि हम होने नहीं देंगे। सो साथियों, सभी को जय भीम, नीला सलाम।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।